ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਚਾਰਿਆ ਰਜਨੀਸ਼ ਓਸ਼ੋ ਦੇ ਠਿਕਾਣਿਆਂ ਦੇ ਬਾਰੇ, ਜੋ ਕਿ ਸਭ ਤੋਂ ਪਹਿਲਾ ਠਿਕਾਣਾ ਦੋਸਤੋ ਪੂਨੇ ਦੇ ਵਿੱਚ ਸੀਗਾ, ਓਸ਼ੋ ਇੰਟਰਨੈਸ਼ਨਲ ਮੈਡੀਟੇਸ਼ਨ ਰਿਜ਼ੋਰਟ। ਤੇ ਇਸ ਥਾਂ ਦੇ ਉੱਤੇ ਉੱਨੀ ਸੌ ਚੁਹੱਤਰ ਤੋਂ ਲੈ ਕੇ ਓਸ਼ੋ ਨੇ ਆਪਣੇ ਜਿਹੜੇ ਸਾਰੇ ਉਪਦੇਸ਼ ਦਿੱਤੇ ਤੇ ਅੱਜ ਦੇ ਸਮੇਂ ਦੇ ਵਿੱਚ ਇਹ ਆਧੁਨਿਕ ਧਿਆਨ ਕੇਂਦਰ ਬਣ ਚੁੱਕਿਆ ਹੈ ਤੇ ਦੁਨੀਆ ਭਰ ਤੋਂ ਇੱਥੇ ਲੋਕ ਆਉਂਦੇ ਆ। ਤੁਸੀਂ ਇਹਦਾ ਆਲਾ ਦੁਆਲਾ ਦੇਖ ਸਕਦੇ ਹੋ ਕਿ ਜਿਹੜਾ ਇਹ ਓਸ਼ੋ ਇੰਟਰਨੈਸ਼ਨਲ ਪੂਨੇ ਦੇ ਵਿੱਚ ਹੈ, ਇਸ ਤਰੀਕੇ ਦਾ ਇਹਦਾ ਆਲਾ ਦੁਆਲਾ ਤੇ ਵਿੱਚੋਂ ਵੀ ਇਹ ਬਹੁਤ ਖੂਬਸੂਰਤ ਹੈ। ਤੇ ਨੰਬਰ ਦੋ ਤੇ ਆਉਂਦਾ ਹੈ ਰਜਨੀਸ਼ਪੁਰਮ, ਜੋ ਕਿ ਔਰਗਨ ਅਮਰੀਕਾ ਦੇ ਵਿੱਚ ਸੀਗਾ, ਜਿਹਨੂੰ ਕਿ ਓਸ਼ੋ ਨੇ ਉੱਨੀ ਸੌ ਇਕਿਆਸੀ ਦੇ ਵਿੱਚ ਆਪਣੇ ਭਗਤਾਂ ਦੇ ਨਾਲ ਇੱਕ ਵੱਡਾ ਆਸ਼ਰਮ ਸਥਿਤ ਕੀਤਾ ਸੀ। ਤੇ ਇਸ ਤੋਂ ਬਾਅਦ ਦੋਸਤੋ ਉੱਨੀ ਸੌ ਪਚਾਸੀ ਦੇ ਵਿੱਚ ਇਹ ਜਿਹੜਾ ਬੰਦ ਹੋ ਗਿਆ ਸੀ ਕੋਈ ਕਾਨੂੰਨੀ ਕਾਰਨਾਂ ਦੇ ਕਰਕੇ। ਤੇ ਨੰਬਰ ਤਿੰਨ ਤੇ ਆਉਂਦਾ ਮਾਊਂਟ ਅਬੂ, ਜੋ ਕਿ ਰਾਜਸਥਾਨ ਦੇ ਵਿੱਚ ਹੈ ਤੇ ਇਸੇ ਜਗ੍ਹਾ ਦੇ ਉੱਤੇ ਆਪਣੀਆਂ ਜਿਹੜੀਆਂ ਸ਼ੁਰੂਆਤੀ ਧਿਆਨ ਕਲਾਸਾਂ ਸੀਗੀਆਂ ਓਸ਼ੋ ਨੇ ਦਿੱਤੀਆਂ ਸੀ ਤੇ ਉਹਨਾਂ ਦਾ ਜਿਹੜਾ ਅਧਿਆਤਮ ਦਾ ਸ਼ੁਰੂਆਤ ਸੀ ਉਹਦਾ ਵੀ ਇਹ ਜਗ੍ਹਾ ਜਿਹੜੀ ਆ ਹਿੱਸਾ ਰਹੀ ਹੈ। ਤੇ ਨੰਬਰ ਚਾਰ ਤੇ ਦੋਸਤੋ ਆਉਂਦਾ ਜਬਲਪੁਰ ਮੱਧ ਪ੍ਰਦੇਸ਼ ਦਾ, ਜਿੱਥੇ ਓਸ਼ੋ ਨੇ ਨੌਕਰੀ ਕੀਤੀ, ਉਹ ਲਾਇਬ੍ਰੇਰੀ ਦੇ ਵਿੱਚ ਅਧਿਕਾਰੀ ਸੀਗੇ ਤੇ ਇੱਥੇ ਹੀ ਉਹਨਾਂ ਨੇ ਆਪਣੀਆਂ ਕਈ ਰਚਨਾਵਾਂ ਤੇ ਉਪਦੇਸ਼ ਹੈ ਉਹ ਦਿੱਤੇ ਸੀਗੇ। ਤੇ ਇਸ ਤੋਂ ਬਾਅਦ ਜਦੋਂ ਓਸ਼ੋ ਦਾ ਅੰਤਿਮ ਸਮਾਂ ਆਇਆ ਤਾਂ ਤਾਂ ਉਹਨਾਂ ਨੂੰ ਅੰਤਿਮ ਵਿਦਾਇਗੀ ਹੈ ਜਿਹੜੀ ਉਹ ਪੂਨੇ ਦੇ ਵਿੱਚ ਹੀ ਦਿੱਤੀ ਗਈ ਸੀ ਤੇ ਉੱਥੇ ਹੀ ਉਹਨਾਂ ਦੀ ਸਮਾਧੀ ਵੀ ਜਿਹੜੀ ਬਣਾਈ ਗਈ ਸੀ। ਤਾਂ ਇਹ ਸੀਗੀਆਂ ਰਜਨੀਸ਼ ਓਸ਼ੋ ਦੀਆਂ ਮੁੱਖ ਥਾਵਾਂ ਜਿੱਥੇ ਉਹਨਾਂ ਦਾ ਆਉਣਾ ਜਾਣਾ ਬਣਿਆ ਆਪਣੀ ਜ਼ਿੰਦਗੀ ਦੇ ਵਿੱਚ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।